ਕਰਵਾਇਆ ਜਾ ਰਿਹਾ ਹੈ, ਇਸ ਵਿੱਚ ਸਾਡੇ ਅੰਕਲ ਰਕੇਸ਼ ਨਾਗਪਾਲ ਜੀ, ਸਾਡੇ ਪਵਨ ਜੀ, ਭੈਣ ਪੂਜਾ ਲੂਥਰਾ ਜੀ, ਬੰਟੀ ਜੀ, ਸਾਡੇ ਖੁਸ਼ਹਾਲ ਸਿੰਘ ਜੀ, ਮੇਰੇ ਛੋਟੇ ਵੀਰ ਕਰਮਜੀਤ ਜੀ, ਬੰਸੀ ਜੀ ਔਰ ਸਾਡੇ ਪੱਤਰਕਾਰ ਵੀਰ ਹੈਪੀ ਜੀ, ਸਾਡੇ ਸੁਭਾਸ਼ ਜੀ, ਜਿੰਨੇ ਵੀ ਸਾਡੇ ਆਗੂ ਸਾਹਿਬਾਨ ਔਰ ਇਸ ਟੂਰਨਾਮੈਂਟ ਨੂੰ ਸਫਲ ਬਣਾਉਣ ਵਾਲੇ ਸਾਰੇ ਹੀ ਆਯੋਜਕ, ਪ੍ਰਬੰਧਕ ਔਰ ਮੇਰੇ ਸਾਹਮਣੇ ਮੇਰੇ ਸਾਰੇ ਨੌਜਵਾਨ ਵੀਰ, ਬਜ਼ੁਰਗ, ਛੋਟੇ ਬੱਚੇ, ਸਾਰਿਆਂ ਨੂੰ ਫਤਿਹ ਸਾਂਝੀ ਕਰਦਾ।
ਸਿੱਧਾ ਕਿਵੇਂ ਹੋਏਗਾ ਹੋਏਗਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਅੱਜ ਫਾਜ਼ਿਲਕਾ ਦੇ ਵਿੱਚ ਜੋ ਇਹ ਟੂਰਨਾਮੈਂਟ ਕਰਵਾਇਆ ਗਿਆ, ਮੈਂ ਸਾਰਿਆਂ ਨੂੰ, ਫਾਜ਼ਿਲਕਾ ਵਾਸੀਆਂ ਨੂੰ, ਆਯੋਜਕਾਂ ਨੂੰ ਔਰ ਜਿਹੜੇ ਇਸ ਖੇਡ ਦੇ ਵਿੱਚ ਜਿਨ੍ਹਾਂ ਨੇ ਭਾਗ ਲਿਆ, ਉਹਨਾਂ ਸਾਰਿਆਂ ਨੂੰ ਵਧਾਈ ਦਿੰਨਾ, ਜੋ ਅੱਜ ਨਸ਼ਿਆਂ ਤੋਂ ਦੂਰ ਰੱਖ ਕੇ ਨੌਜਵਾਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕੀਤਾ ਜਾ ਰਿਹਾ ਹੈ। ਪਿਛਲੇ ਕਈ ਦਿਨਾਂ ਤੋਂ ਇਹ ਟੂਰਨਾਮੈਂਟ ਚੱਲਦਾ ਆ ਰਿਹਾ ਸੀ ਔਰ ਅੱਸੀ ਟੀਮਾਂ ਨੇ ਵੱਖ-ਵੱਖ ਸ਼ਹਿਰਾਂ ਤੋਂ, ਇਲਾਕਿਆਂ ਤੋਂ ਇਸ ਟੂਰਨਾਮੈਂਟ ਦੇ ਵਿੱਚ ਭਾਗ ਲਿਆ ਔਰ ਅੱਜ ਸੀਤੋ ਔਰ ਲਹਿਰਾ ਧੂਰਕੋਟ ਦੀ ਟੀਮ ਦੇ ਵਿਚਕਾਰ ਟੂਰਨਾਮੈਂਟ ਖੇਡਿਆ ਗਿਆ। ਬਹੁਤ ਹੀ ਵਧੀਆ ਖੇਡ ਦਾ ਪ੍ਰਦਰਸ਼ਨ ਕੀਤਾ ਗਿਆ, ਵਧੀਆ ਖੇਡ ਭਾਵਨਾ ਦਾ ਪ੍ਰਦਰਸ਼ਨ ਕੀਤਾ ਗਿਆ ਔਰ ਸੀਤੋ ਵਾਲੇ ਸਾਡੇ ਖਿਡਾਰੀ ਬਹੁਤ ਵਧੀਆ ਖੇਡੇ, ਜਿਨ੍ਹਾਂ ਨੇ ਇਹ ਮੈਚ ਜਿੱਤਿਆ ਔਰ ਲਹਿਰਾ ਧੂਰਕੋਟ, ਉਹਨਾਂ ਦੀ ਖੇਡ ਦੇ ਵਿੱਚ ਵੀ ਕੋਈ ਕਮੀ ਨਹੀਂ ਸੀ, ਟੱਕਰ ਬਰਾਬਰ ਦੀ ਸੀ। ਮੈਂ ਸੀਤੋ ਗੁੰਨੂ ਦੇ ਖਿਡਾਰੀਆਂ ਨੂੰ, ਜੇਤੂ ਟੀਮ ਨੂੰ ਅੱਜ ਵਿਨਰ ਹੋਣ ਤੇ ਵਧਾਈ ਦਿੰਨਾ ਔਰ ਲਹਿਰਾ ਧੂਰਕੋਟ ਦੀ ਟੀਮ ਨੂੰ ਵੀ ਵਧਾਈ ਦਿੰਨਾ ਜੋ ਫਾਈਨਲ ਦੇ ਵਿੱਚ ਪਹੁੰਚੇ, ਕਿਉਂਕਿ ਅੱਸੀ ਟੀਮਾਂ ਦੇ ਵਿੱਚੋਂ ਦੋ ਟੀਮਾਂ ਫਾਈਨਲ ਦੇ ਵਿੱਚ ਪਹੁੰਚਣਾ ਔਰ ਖੇਡਣਾ ਹੀ ਬੜੀ ਵੱਡੀ ਗੱਲ ਹੈ। ਔਰ ਮੇਰੇ ਫਾਜ਼ਿਲਕਾ ਵਾਸੀ ਸਾਰੇ ਵੀਰ ਇੱਥੇ ਅੱਜ ਆਏ ਨੇ ਬੜੀ ਵੱਡੀ ਗਿਣਤੀ ਦੇ ਵਿੱਚ। ਜਦੋਂ ਅਸੀਂ ਬੈਠੇ ਸੀ ਤਾਂ ਸਾਰਾ ਗਰਾਊਂਡ ਆਸ-ਪਾਸ ਭਰਿਆ ਹੋਇਆ ਸੀ, ਜਗ੍ਹਾ ਨਹੀਂ ਸੀ। ਇੰਨਾ ਸਾਥ ਫਾਜ਼ਿਲਕਾ ਵਾਸੀਆਂ ਦਾ ਇਸ ਸੁਸਾਇਟੀ ਨੂੰ ਜੋ ਮਿਲਿਆ, ਇੱਕ ਵਾਰ ਫਾਜ਼ਿਲਕਾ ਵਾਸੀ ਤੁਸੀਂ ਸਾਰੇ ਆਪਦੇ ਲਈ ਵੀ ਤਾੜੀਆਂ ਮਾਰ ਦਿਓ ਇੱਕ ਵਾਰੀ ਸਾਰੇ।
ਅੱਜ ਮੈਨੂੰ ਅੰਕਲ ਜੀ ਕਹਿ ਰਹੇ ਸੀ ਕਿ ਜਦੋਂ ਕ੍ਰਿਕਟ ਖੇਡਣਾ ਹੁੰਦਾ ਹੈ, ਕੋਈ ਵੀ ਟੂਰਨਾਮੈਂਟ ਕ੍ਰਿਕਟ ਦਾ ਹੁੰਦਾ ਹੈ, ਤਾਂ ਬੜੀ ਦਿੱਕਤ ਆਉਂਦੀ ਹੈ, ਪਰੇਸ਼ਾਨੀ ਆਉਂਦੀ ਹੈ ਕੋਈ ਟੂਰਨਾਮੈਂਟ ਕਰਾਉਣ ਲਈ। ਤਾਂ ਹੁਣੇ ਹੁਣੇ ਬੈਠੇ ਬੈਠੇ ਅਸੀਂ ਸਲਾਹ ਕੀਤੀ ਹੈ ਕਿ ਇੱਕ ਵਧੀਆ ਖੇਡ ਸਟੇਡੀਅਮ ਕ੍ਰਿਕਟ ਦਾ ਅਸੀਂ ਫਾਜ਼ਿਲਕਾ ਦੇ ਵਿੱਚ ਬੜਾ ਜਲਦੀ ਬਣਵਾਵਾਂਗੇ। ਔਰ ਹੋਰ ਕਈ ਖੇਡਾਂ ਦੇ ਸਟੇਡੀਅਮ ਤਾਂ ਹੈਗੇ ਨੇ, ਐਥਲੈਟਿਕਸ ਦਾ ਹੈ। ਪਿੰਡਾਂ ਦੇ ਵਿੱਚ ਜਿ- ਅਸੀਂ ਹਰ ਪਿੰਡ ਦੇ ਵਿੱਚ ਜਿੱਥੇ ਜਗ੍ਹਾ ਮਿਲ ਰਹੀ ਹੈ, ਸਟੇਡੀਅਮ ਬਣਾ ਰਹੇ ਹਾਂ। ਵਾਲੀਬਾਲ ਦੇ ਗਰਾਊਂਡ ਹਰ ਪਿੰਡ ਦੇ ਵਿੱਚ ਬਣਾ ਰਹੇ ਹਾਂ ਤੇ ਸ਼ਹਿਰ ਦੇ ਵਿੱਚ ਵੀ ਤਕਰੀਬਨ ਕਾਫੀ ਬਣੇ ਹੋਏ ਨੇ, ਤੇ ਕ੍ਰਿਕਟ ਸਟੇਡੀਅਮ ਦੀ ਜਿਹੜੀ ਇੱਥੇ ਕਮੀ ਹੈ, ਤਾਂ ਅੰਕਲ ਜੀ ਦਾ ਹੁਕਮ ਹੋਇਆ ਅੱਜ ਸਾਰੇ ਆਪਾਂ ਫਾਜ਼ਿਲਕਾ ਵਾਸੀਆਂ ਦੀ ਇਹ ਡਿਮਾਂਡ ਵੀ ਸੀ, ਤਾਂ ਬੜਾ ਜਲਦੀ ਇੱਕ ਵਧੀਆ ਖੇਡ ਸਟੇਡੀਅਮ ਜਿਹੜਾ ਕ੍ਰਿਕਟ ਦਾ ਸਪੈਸ਼ਲੀ, ਉਹ ਆਪਾਂ ਹੁਣ ਬਣਾ ਕੇ ਤੁਹਾਨੂੰ ਫਾਜ਼ਿਲਕਾ ਨੂੰ ਵਾਸੀਆਂ ਨੂੰ ਦੇਵਾਂਗੇ, ਜਿੱਥੇ ਕੋਈ ਵੀ ਆਪਦਾ ਖੇਡ ਕ੍ਰਿਕਟ ਖੇਡ ਸਕਦਾ ਹੈ। ਔਰ ਆ ਛੋਟੇ ਬੱਚੇ ਅੱਜ ਇੱਥੇ ਟੂਰਨਾਮੈਂਟ ਵੇਖਣ ਲਈ ਆਏ ਨੇ। ਛੋਟੇ ਬੱਚੇ ਔਰ ਸਾਡੇ ਨੌਜਵਾਨ ਵੀਰ ਜਿੰਨੇ ਵੀ ਇੱਥੇ ਅੱਜ ਪਹੁੰਚੇ ਨੇ, ਇੱਕ ਪ੍ਰਣ ਕਰਕੇ ਜਾਣਾ ਹੈ ਕਿ ਨਸ਼ਿਆਂ ਤੋਂ ਹਮੇਸ਼ਾ ਦੂਰ ਰਹਿਣਾ। ਨਸ਼ਾ ਬਹੁਤ ਹੀ
ਤਾੜੀਆਂ ਨਾਲ ਸਵਾਗਤ ਐਮਐਲਏ ਸਾਹਿਬ ਦਾ।
ਬਹੁਤ ਹੀ, ਮੈਂ ਕਹਿੰਦਾ ਕਿ ਕੋਹੜ ਹੈ ਸਮਾਜ ਦੇ ਵਿੱਚ। ਨਸ਼ਾ ਘਰਾਂ ਦੇ ਘਰ ਬਰਬਾਦ ਕਰ ਦਿੰਦਾ ਹੈ। ਤਾਂ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਨਸ਼ਿਆਂ ਦੇ ਖਿਲਾਫ ਅਨੇਕਾਂ ਉਪਰਾਲੇ ਕਰ ਰਹੀ ਹੈ। ਨਸ਼ੇ ਵੇਚਣ ਵਾਲਿਆਂ ਦੇ ਖਿਲਾਫ ਵੱਡੀਆਂ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਔਰ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਅਨੇਕਾਂ ਉਪਰਾਲੇ ਕੀਤੇ ਜਾ ਰਹੇ ਨੇ।